ਰਾਮਲਲਾ ਦੇ ਪਵਿੱਤਰ ਸਮਾਰੋਹ ਵਿੱਚ ਆਉਣ ਵਾਲੇ ਮਹਿਮਾਨਾਂ ਨੂੰ ਦੇਸੀ ਪਕਵਾਨਾਂ ਦਾ ਸਵਾਦ ਚੱਖਣ ਨੂੰ ਮਿਲੇਗਾ। ਅਯੁੱਧਿਆ ਦੀ ਮਰਿਆਦਾ ਨੂੰ ਮੁੱਖ ਰੱਖਦਿਆਂ ਸੁੱਧ ਸਾਤਵਿਕ ਭੋਜਨ ਹੀ ਪਰੋਸਿਆ ਜਾਵੇਗਾ। ਇਸ ਸੰਬੰਧੀ ਵੱਡੇ ਪੱਧਰ ਤੇ ਤਿਆਰੀਆਂ ਚੱਲ ਰਹੀਆਂ ਹਨ। ਵੱਖ-ਵੱਖ ਰਾਜਾਂ ਦੀ ਪਛਾਣ ਰੱਖਣ ਵਾਲੇ ਪਕਵਾਨ ਵੀ ਤਿਆਰ ਕੀਤੇ ਜਾਣਗੇ, ਜਿਵੇਂ ਕਿ ਲਿੱਟੀ ਚੋਖਾ, ਰਾਜਸਥਾਨੀ ਦਾਲ ਬਾਟੀ ਚੂਰਮਾ, ਪੰਜਾਬੀ ਤੜਕਾ, ਦੱਖਣੀ ਭਾਰਤੀ ਮਸਾਲਾ ਡੋਸਾ ਅਤੇ ਇਡਲੀ, ਬੰਗਾਲੀ ਰਸਗੁੱਲੇ ਤੇ ਜਲੇਬੀ ਵਰਗੇ ਖਾਸ ਪਕਵਾਨ ਤੇ ਮਿਠਾਈਆਂ ਨੂੰ ਮੈਨਿਊ ਵਿੱਚ ਸ਼ਾਮਿਲ ਕੀਤਾ ਗਿਆ ਹੈ। ਸੰਘ ਆਗੂ ਰਜਿੰਦਰ ਸਿੰਘ ਨੇ ਦੱਸਿਆ ਕਿ ਤੀਰਥ ਖੇਤਰ ਪੁਰਮ ਵਿੱਚ ਸਾਧੂ ਸੰਤਾਂ ਅਤੇ ਮਹਾਪੁਰਖਾਂ ਲਈ ਭੋਜਨ ਦਾ ਪ੍ਰਬੰਧ ਕੀਤਾ ਗਿਆ ਹੈ। ਇੱਥੇ 6 ਉਪਨਗਰ ਬਣਾਏ ਗਏ ਹਨ। ਵੱਖ-ਵੱਖ ਰਾਜਾਂ ਲਈ ਵੱਖ-ਵੱਖ ਰੈਸਟੋਰੈਂਟ ਬਣਾਏ ਗਏ ਹਨ। ਬਾਗ ਬੀਜੇਸੀ ਦੇ ਇੱਕ ਕਸਬੇ ਵਿੱਚ ਪੰਜਾਬੀ ਰੈਸਟੋਰੈਂਟ ਬਣੇਗਾ। ਹੋਰ ਸ਼ਹਿਰਾਂ ਵਿੱਚ ਤੇਲੰਗਾਨਾ, ਮਹਾਰਾਸ਼ਟਰ ਅਤੇ ਰਾਜਸਥਾਨ ਦੇ ਸ਼ਰਧਾਲੂਆਂ ਲਈ ਲੰਗਰ ਦਾ ਪ੍ਰਬੰਧ ਕੀਤਾ ਜਾਵੇਗਾ। ਇਸ ਦੇ ਨਾਲ ਹੀ ਵੱਖ-ਵੱਖ ਥਾਵਾਂ ਤੇ ਰੈਸਟੋਰੈਂਟ ਵੀ ਚਲਾਏ ਜਾਣਗੇ। ਉਦਾਸੀਨ ਆਸ਼ਰਮ ਦੇ ਸਾਹਮਣੇ ਸਥਿਤ ਰੈਸਟੋਰੈਂਟ ਦਾ ਸੰਚਾਲਨ ਇਸਕੌਨ ਮੰਦਿਰ ਵੱਲੋਂ ਕੀਤਾ ਜਾਵੇਗਾ। ਅਕਸ਼ੇ ਪਾਤਰ ਫਾਊਂਡੇਸ਼ਨ ਨੇ ਵੀ ਇੱਕ ਰੈਸਟੋਰੈਂਟ ਦਾ ਚਾਰਜ ਸੰਭਾਲਿਆ ਹੈ। ਇਸ ਰੈਸਟੋਰੈਂਟ ਨੂੰ ਦੱਖਣੀ ਭਾਰਤ ਦੀ। Bureau report, SMZ news. Ramlala ਦੇ ਪਵਿੱਤਰ ਸਮਾਰੋਹ ਵਿੱਚ ਆਉਣ ਵਾਲੇ ਮਹਿਮਾਨਾਂ ਨੂੰ ਦੇਸੀ ਪਕਵਾਨਾਂ ਦਾ ਸਵਾਦ ਚੱਖਣ ਨੂੰ ਮਿਲੇਗਾ। ਅਯੁੱਧਿਆ ਦੀ ਮਰਿਆਦਾ ਨੂੰ ਮੁੱਖ ਰੱਖਦਿਆਂ ਸੁੱਧ ਸਾਤਵਿਕ ਭੋਜਨ ਹੀ ਪਰੋਸਿਆ ਜਾਵੇਗਾ। ਇਸ ਸੰਬੰਧੀ ਵੱਡੇ ਪੱਧਰ ਤੇ ਤਿਆਰੀਆਂ ਚੱਲ ਰਹੀਆਂ ਹਨ। ਵੱਖ-ਵੱਖ ਰਾਜਾਂ ਦੀ ਪਛਾਣ ਰੱਖਣ ਵਾਲੇ ਪਕਵਾਨ ਵੀ ਤਿਆਰ ਕੀਤੇ ਜਾਣਗੇ, ਜਿਵੇਂ ਕਿ ਲਿੱਟੀ ਚੋਖਾ, ਰਾਜਸਥਾਨੀ ਦਾਲ ਬਾਟੀ ਚੂਰਮਾ, ਪੰਜਾਬੀ ਤੜਕਾ, ਦੱਖਣੀ ਭਾਰਤੀ ਮਸਾਲਾ ਡੋਸਾ ਅਤੇ ਇਡਲੀ, ਬੰਗਾਲੀ ਰਸਗੁੱਲੇ ਤੇ ਜਲੇਬੀ ਵਰਗੇ ਖਾਸ ਪਕਵਾਨ ਤੇ ਮਿਠਾਈਆਂ ਨੂੰ ਮੈਨਿਊ ਵਿੱਚ ਸ਼ਾਮਿਲ ਕੀਤਾ ਗਿਆ ਹੈ। ਸੰਘ ਆਗੂ ਰਜਿੰਦਰ ਸਿੰਘ ਨੇ ਦੱਸਿਆ ਕਿ ਤੀਰਥ ਖੇਤਰ ਪੁਰਮ ਵਿੱਚ ਸਾਧੂ ਸੰਤਾਂ ਅਤੇ ਮਹਾਪੁਰਖਾਂ ਲਈ ਭੋਜਨ ਦਾ ਪ੍ਰਬੰਧ ਕੀਤਾ ਗਿਆ ਹੈ। ਇੱਥੇ 6 ਉਪਨਗਰ ਬਣਾਏ ਗਏ ਹਨ। ਵੱਖ-ਵੱਖ ਰਾਜਾਂ ਲਈ ਵੱਖ-ਵੱਖ ਰੈਸਟੋਰੈਂਟ ਬਣਾਏ ਗਏ ਹਨ। ਬਾਗ ਬੀਜੇਸੀ ਦੇ ਇੱਕ ਕਸਬੇ ਵਿੱਚ ਪੰਜਾਬੀ ਰੈਸਟੋਰੈਂਟ ਬਣੇਗਾ। ਹੋਰ ਸ਼ਹਿਰਾਂ ਵਿੱਚ ਤੇਲੰਗਾਨਾ, ਮਹਾਰਾਸ਼ਟਰ ਅਤੇ ਰਾਜਸਥਾਨ ਦੇ ਸ਼ਰਧਾਲੂਆਂ ਲਈ ਲੰਗਰ ਦਾ ਪ੍ਰਬੰਧ ਕੀਤਾ ਜਾਵੇਗਾ। ਇਸ ਦੇ ਨਾਲ ਹੀ ਵੱਖ-ਵੱਖ ਥਾਵਾਂ ਤੇ ਰੈਸਟੋਰੈਂਟ ਵੀ ਚਲਾਏ ਜਾਣਗੇ। ਉਦਾਸੀਨ ਆਸ਼ਰਮ ਦੇ ਸਾਹਮਣੇ ਸਥਿਤ ਰੈਸਟੋਰੈਂਟ ਦਾ ਸੰਚਾਲਨ ਇਸਕੌਨ ਮੰਦਿਰ ਵੱਲੋਂ ਕੀਤਾ ਜਾਵੇਗਾ। ਅਕਸ਼ੇ ਪਾਤਰ ਫਾਊਂਡੇਸ਼ਨ ਨੇ ਵੀ ਇੱਕ ਰੈਸਟੋਰੈਂਟ ਦਾ ਚਾਰਜ ਸੰਭਾਲਿਆ ਹੈ। ਇਸ ਰੈਸਟੋਰੈਂਟ ਨੂੰ ਦੱਖਣੀ ਭਾਰਤ ਦੀ। Bureau report, SMZ news. Ramlala ਦੇ ਪਵਿੱਤਰ ਸਮਾਰੋਹ ਵਿੱਚ ਆਉਣ ਵਾਲੇ ਮਹਿਮਾਨਾਂ ਨੂੰ ਦੇਸੀ ਪਕਵਾਨਾਂ ਦਾ ਸਵਾਦ ਚੱਖਣ ਨੂੰ ਮਿਲੇਗਾ। ਅਯੁੱਧਿਆ ਦੀ ਮਰਿਆਦਾ ਨੂੰ ਮੁੱਖ ਰੱਖਦਿਆਂ ਸੁੱਧ ਸਾਤਵਿਕ ਭੋਜਨ ਹੀ ਪਰੋਸਿਆ ਜਾਵੇਗਾ। ਇਸ ਸੰਬੰਧੀ ਵੱਡੇ ਪੱਧਰ ਤੇ ਤਿਆਰੀਆਂ ਚੱਲ ਰਹੀਆਂ ਹਨ। ਵੱਖ-ਵੱਖ ਰਾਜਾਂ ਦੀ ਪਛਾਣ ਰੱਖਣ ਵਾਲੇ ਪਕਵਾਨ ਵੀ ਤਿਆਰ ਕੀਤੇ ਜਾਣਗੇ, ਜਿਵੇਂ ਕਿ ਲਿੱਟੀ ਚੋਖਾ, ਰਾਜਸਥਾਨੀ ਦਾਲ ਬਾਟੀ ਚੂਰਮਾ, ਪੰਜਾਬੀ ਤੜਕਾ, ਦੱਖਣੀ ਭਾਰਤੀ ਮਸਾਲਾ ਡੋਸਾ ਅਤੇ ਇਡਲੀ, ਬੰਗਾਲੀ ਰਸਗੁੱਲੇ ਤੇ ਜਲੇਬੀ ਵਰਗੇ ਖਾਸ ਪਕਵਾਨ ਤੇ ਮਿਠਾਈਆਂ ਨੂੰ ਮੈਨਿਊ ਵਿੱਚ ਸ਼ਾਮਿਲ ਕੀਤਾ ਗਿਆ ਹੈ। ਸੰਘ ਆਗੂ ਰਜਿੰਦਰ ਸਿੰਘ ਨੇ ਦੱਸਿਆ ਕਿ ਤੀਰਥ ਖੇਤਰ ਪੁਰਮ ਵਿੱਚ ਸਾਧੂ ਸੰਤਾਂ ਅਤੇ ਮਹਾਂਪੁਰਖਾਂ ਲਈ ਭੋਜਨ ਦਾ ਪ੍ਰਬੰਧ ਕੀਤਾ ਗਿਆ ਹੈ। ਇੱਥੇ 6 ਉਪਨਗਰ ਬਣਾਏ ਗਏ ਹਨ। ਵੱਖ-ਵੱਖ ਰਾਜਾਂ ਲਈ ਵੱਖ-ਵੱਖ ਰੈਸਟੋਰੈਂਟ ਬਣਾਏ ਗਏ ਹਨ। ਬਾਗ ਬੀਜੇਸੀ ਦੇ ਇੱਕ ਕਸਬੇ ਵਿੱਚ ਪੰਜਾਬੀ ਰੈਸਟੋਰੈਂਟ ਬਣੇਗਾ। ਹੋਰ ਸ਼ਹਿਰਾਂ ਵਿੱਚ ਤੇਲੰਗਾਨਾ, ਮਹਾਰਾਸ਼ਟਰ ਅਤੇ ਰਾਜਸਥਾਨ ਦੇ ਸ਼ਰਧਾਲੂਆਂ ਲਈ ਲੰਗਰ ਦਾ ਪ੍ਰਬੰਧ ਕੀਤਾ ਜਾਵੇਗਾ। ਇਸ ਦੇ ਨਾਲ ਹੀ ਵੱਖ-ਵੱਖ ਥਾਵਾਂ ਤੇ ਰੈਸਟੋਰੈਂਟ ਵੀ ਚਲਾਏ ਜਾਣਗੇ। ਉਦਾਸੀਨ ਆਸ਼ਰਮ ਦੇ ਸਾਹਮਣੇ ਸਥਿਤ ਰੈਸਟੋਰੈਂਟ ਦਾ ਸੰਚਾਲਨ ਇਸਕੌਨ ਮੰਦਿਰ ਵੱਲੋਂ ਕੀਤਾ ਜਾਵੇਗਾ। ਅਕਸ਼ੇ ਪਾਤਰ ਫਾਊਂਡੇਸ਼ਨ ਨੇ ਵੀ ਇੱਕ ਰੈਸਟੋਰੈਂਟ ਦਾ ਚਾਰਜ ਸੰਭਾਲਿਆ ਹੈ। ਇਸ ਰੈਸਟੋਰੈਂਟ ਨੂੰ ਦੱਖਣੀ ਭਾਰਤ ਦੀ। Bureau report, SMZ news.